ਓਏ ਮਾਨ ਸਾਹਿਬ, ਕੀ ਤੂੰ ਮੇਰਾ ਹੱਥ ਜਿਹਾ ਫੜ ਕੇ ਮੇਰੀਆਂ ਨਬਜ਼ਾਂ ਚੈੱਕ ਕਰੀ ਜਾਨਾ ਵਾ? ਜਿਹੜਾ ਤੈਨੂੰ ਮੈਂ ਕੰਮ ਕਿਹਾ ਵਾ, ਉਹ ਤੂੰ ਮੇਰਾ ਜਲਦੀ ਕੰਮ ਕਰ। ਓ ਚਾਚਾ ਸਿਆਂ, ਜਿਹੜਾ ਤੂੰ ਕੰਮ ਕਿਹਾ ਵਾ ਮੈਨੂੰ, ਤੇਰਾ ਉਹ ਕੰਮ ਮੈਂ ਕਦੇ ਵੀ ਨਹੀਂ ਕਰ ਸਕਦਾ। ਓਏ ਮਾਨ ਸਾਹਿਬ, ਚਾਚਾ ਸਿਆਂ ਨੇ ਤੈਨੂੰ ਕਿਹੜਾ ਕੰਮ ਕਰਨ ਨੂੰ ਕਿਹਾ ਵਾ? ਤੂੰ ਸਾਨੂੰ ਵੀ ਕੁਝ ਦੱਸ। ਓ ਚੰਨੀ ਸਾਹਿਬ, ਚਾਚਾ ਸਿਆਂ ਕਹਿੰਦਾ ਵਾ ਕਿ ਮੈਨੂੰ ਰਿਸ਼ਤਾ ਕਰਾ। ਹੁਣ ਤਾਂ ਚਾਚਾ ਸਿਆਂ ਬੁੱਢਾ ਹੋ ਗਿਆ ਵਾ, ਮੈਂ ਇਹਨੂੰ ਕਿੱਥੋਂ ਰਿਸ਼ਤਾ ਕਰਾ ਦੇਵਾਂ? ਓਏ ਮਾਨ ਸਾਹਿਬ, ਤੂੰ ਕੋਈ ਮਾੜੀ ਮੋਟੀ ਬੁੱਢੜੀ ਜਿਹੀ ਲੱਭ ਕੇ ਚਾਚਾ ਸਿਆਂ ਦੇ ਹੱਥ ਪੀਲੇ ਕਰਾ ਦੇ। ਓਏ ਚੰਨੀ ਸਾਹਿਬ, ਤੂੰ ਮੂੰਹ ਸੰਭਾਲ ਕੇ ਗੱਲ ਕਰ, ਹੱਥ ਪੀਲੇ ਤਾਂ ਜਨਾਨੀਆਂ ਦੇ ਕਰੀਦੇ ਹੁੰਦੇ ਆ, ਮੈਂ ਤੈਨੂੰ ਜਨਾਨੀ ਲੱਗਦਾ ਵਾਂ? ਓਏ ਚਾਚਾ ਸਿਆਂ, ਤੂੰ ਤਾਂ ਮੈਨੂੰ ਜਨਾਨੀਆਂ ਤੋਂ ਵੀ ਭੈੜਾ ਲੱਗਦਾ ਵਾਂ। ਤੇਰਾ ਬੁੱਢੜ ਦਾ ਤੇ ਕਿਤੇ ਵਿਆਹ ਵੀ ਨਹੀਂ ਹੁੰਦਾ, ਜਨਾਨੀ ਦਾ ਤੇ ਫੇਰ ਵੀ ਕਿਤੇ ਨਾ ਕਿਤੇ ਵਿਆਹ ਹੋ ਜਾਂਦਾ ਵਾ। ਓਏ ਮਾਨ ਸਾਹਿਬ, ਤੂੰ ਚੰਨੀ ਸਾਹਿਬ ਦੀਆਂ ਗੱਲਾਂ 'ਚ ਨਾ ਆ ਤੇ ਤੂੰ ਮੈਨੂੰ ਜਲਦੀ ਤੋਂ ਜਲਦੀ ਕਿਤਿਓਂ ਨਾ ਕਿਤਿਓਂ ਰਿਸ਼ਤਾ ਕਰਾ। ਓਏ ਬੁੱਢੜਾ, ਹੁਣ ਤੇਰੇ ਸਾਰੇ ਦੰਦ ਟੁੱਟਣ ਵਾਲੇ ਹੋਏ ਆ, ਮੈਂ ਤੇਰੇ ਵਾਸਤੇ ਰਿਸ਼ਤਾ ਕਿੱਥੋਂ ਲੱਭ ਦਵਾਂ?
आपको अच्छी लगी तो ऐसे थोड़ा मार दीजिए हाथ, आप थोड़ा सा मार दीजिए।